ਪੰਜਾਬ ਤੋਂ ਮੈਂ ਐਨਰਜੀ ਲੈ ਕੇ ਜਾਂਦਾ। ਜਦੋਂ ਵੀ ਮੈਂ ਆਉਣਾ, ਪੰਜਾਬ ਤੋਂ ਐਨਰਜੀ ਲੈ ਕੇ ਜਾਂਦਾ, ਤੇ ਫਿਰ ਉਹ ਮੈਂ ਜਿੱਥੇ ਵੀ ਜਾਵਾਂ ਦੁਨੀਆ ਦੇ ਪੂਰੇ ਵਰਲਡ 'ਚ, ਤੇ ਉਹ ਪੰਜਾਬ ਮੇਰੇ ਨਾਲ ਹੀ ਹੁੰਦਾ। ਇਹ ਪੰਜਾਬ ਦੀ ਮਿੱਟੀ ਹੈ। ਇਹ ਜਿਹੜੀ ਮੇਰੀ ਮਿੱਟੀ ਹੈ, ਇਹ ਪੰਜਾਬ ਦੀ ਹੈ ਤੇ ਇਹਨੇ ਪੰਜਾਬ 'ਚ ਹੀ ਰਲਣਾ ਆਖਰ ਨੂੰ ਆ ਕੇ। ਸੋ ਪੰਜਾਬ ਮੇਰੇ ਨਾਲ ਹੀ ਹੈ, ਪੰਜਾਬ ਮੇਰੇ ਬਲੱਡ 'ਚ ਹੈ, ਪੰਜਾਬ ਦੀ ਮਿੱਟੀ ਹੈ ਇਹ। ਜਿੱਥੇ ਜਾਊਂਗਾ, ਪੰਜਾਬ ਮੇਰੇ ਨਾਲ ਹੈ ਜੀ।
ਕੀ ਬਾਤ ਹੈ! ਕਿਵੇਂ ਤੁਸੀਂ ਅੱਜ ਵੀ ਲਾਈਕ ਉਸੇ ਮੁਕਾਮ ਤੇ ਖੜੇ ਹੋ ਤੇ ਉਹ ਕਰ ਰਹੇ ਹੋ? ਪਹਿਲੇ ਆਪ, ਪਹਿਲੇ ਆਪ ਕਰ ਲਓ। ਦੋਨਾਂ ਤੋਂ ਲੈਣਾ ਮੈਂ ਜਵਾਬ, ਮੈਂ ਛੱਡਣਾ ਨਹੀਂ।
ਪਤਾ ਨਹੀਂ, ਸੀਰੀਅਸਲੀ, I don't know. ਮਤਲਬ ਕੌਨਸ਼ੀਅਸਲੀ, ਆਰਗੈਨਿਕਲੀ ਹੁੰਦਾ ਹੈ ਸਭ ਕੁਝ। ਐਂਡ ਆਬਵੀਅਸਲੀ ਇਨ ਜੋ ਸੋਸ਼ਲ ਮੀਡੀਆ ਤੇ ਮੈਂ ਕਰਦੀ ਹਾਂ, I'm very much inspired by Diljit ji. ਉਹ ਤਾਂ ਪਹਿਲੇ ਦਿਨ ਤੋਂ ਹੀ, ਜਦੋਂ ਜੱਟ ਐਂਡ ਜੂਲੀਅਟ ਦੀ ਪ੍ਰੋਮੋਸ਼ਨ ਅਸੀਂ ਕਰਦੇ ਹੁੰਦੇ ਸੀ, ਤਾਂ ਮਤਲਬ ਇਹਨਾਂ ਨੂੰ ਦੇਖ ਕੇ ਕਿਵੇਂ ਕਿਵੇਂ ਚੀਜ਼ਾਂ ਕਰਦੇ ਆ, ਕਿਵੇਂ ਪੋਸਟ ਕਰਦੇ ਆ। So I've learned a lot from him with social media. ਨਹੀਂ ਤਾਂ ਮੈਨੂੰ ਕੁਝ ਨਹੀਂ ਪਤਾ ਸੋਸ਼ਲ ਮੀਡੀਆ ਬਾਰੇ।
ਤੇ ਦਿਲਜੀਤ?
ਸੀ।
ये बताती नहीं है।
Copy paste.
ਅੱਛਾ, ਦਿਲਜੀਤ, ਆ ਨਹੀਂ ਚੱਲਣਾ ਅੱਜ, ਅੱਜ ਨਹੀਂ, ਪਲੀਜ਼ ਪਲੀਜ਼। ਮਸਾਂ ਹੀ ਮੌਕਾ ਮਿਲਦਾ ਤੁਹਾਨੂੰ ਸੁਣਨ ਦਾ ਸਾਨੂੰ ਇਦਾਂ ਲਾਈਵ ਬਹਿ ਕੇ। ਪਲੀਜ਼, ਕਿਵੇਂ ਰੈਲੇਵੈਂਟ ਰਹਿੰਦੇ ਹੋ ਤੁਸੀਂ?
ਕੀ ਸੀ ਕੁਐਸਚਨ ਤੁਹਾਡਾ?
ਮੈਂ ਕਿਹਾ ਰੈਲੇਵੈਂਟ ਕਿਵੇਂ ਰਹਿੰਦੇ ਹੋ ਇੰਨੇ ਸਾਲਾਂ ਤੋਂ ਹੁਣ ਤੱਕ ਰੈਲੇਵੈਂਟ ਰਹਿਣਾ?
ਨੀਰੂ ਜੀ ਮੇਰੇ ਤੋਂ ਸੀਨੀਅਰ ਨੇ ਤੇ ਇਹ ਜੋ ਕਰੀ ਜਾਣਗੇ, ਮੈਂ ਪਿੱਛੇ ਪਿੱਛੇ ਉਹੀ ਕਰੀ ਜਾਣਾ।
ਆਏ ਹਾਏ ਹਾਏ ਹਾਏ!
ਇਹ ਰੈਲੇਵੈਂਟ, ਇਹ ਜਦੋਂ ਤੱਕ ਇਹ ਨੇ, ਮੈਂ ਵੀ ਉਦੋਂ ਤੱਕ ਹੈਗਾ ਰੈਲੇਵੈਂਟ।
ਓਹੋ।
ਸੋ ਮੈਂ ਇਹਨਾਂ ਤੋਂ ਲੈਣਾ ਇਨਸਪੀਰੇਸ਼ਨ। ਤੇ ਹਾਂਜੀ, ਨੀਰੂ ਜੀ ਕਾਪੀ ਪੇਸਟ।
ਬਿਲਕੁਲ। ਇਹਨਾਂ ਨਾਲ ਦੋਨਾਂ ਦੀ ਤੁਸੀਂ ਸਾਰਿਆਂ ਨੇ ਕੰਮ ਕੀਤਾ ਇਹਨਾਂ ਨਾਲ, ਤੇ ਇੱਕ ਚੀਜ਼ ਜਿਹੜੀ ਦਿਲ ਇਲੂਮੀਨਾਤੀ ਟੂਰ ਦੌਰਾਨ ਹੋਈ, ਮੈਂ ਤੁਹਾਨੂੰ ਦੱਸਾਂ, ਮੈਂ ਨਾ ਉਸ ਵੀਡੀਓ ਨੂੰ ਵੇਖ ਕੇ ਇਮੋਸ਼ਨਲ ਹੋ ਗਿਆ ਸੀਗਾ। ਜਦ ਵੈਨਕੂਵਰ ਦਾ ਸ਼ੋਅ ਹੋ ਰਿਹਾ ਸੀ, Diljit Dosanjh ਸਟੇਜ ਤੇ ਸੀ, ਬੜੀ ਭਰਿਆ ਹੋਇਆ ਸਟੇਡੀਅਮ, ਨੀਰੂ ਬਾਜਵਾ ਦੂਰ ਖੜੇ ਨੇ, Diljit Dosanjh ਕਹਿ ਰਹੇ ਨੇ ਨੀਰੂ ਬਾਜਵਾ ਸਾਡੇ ਵਿੱਚ ਮੌਜੂਦ ਨੇ। I got emotional. I want to know ਇਹ ਰਿਸਪੈਕਟ ਹੋਣਾ ਹੈ ਇੱਕ ਦੂਜੇ ਵਾਸਤੇ। ਤੇ ਉਸ ਤੋਂ ਬਾਅਦ ਨੀਰੂ ਜਦ ਟ੍ਰੇਲਰ ਲਾਂਚ ਤੇ ਆਏ, ਉਹਨਾਂ ਨੇ ਆਪਣੀ ਭਾਵਨਾ ਦੱਸੀ। ਇਹ ਰਿਸਪੈਕਟ ਹੋਣਾ ਕਲਾਕਾਰਾਂ 'ਚ ਕਿੰਨੀ ਕਿੰਨੀ ਲੋੜ ਹੈ ਇਸ ਦੀ?
ਮੈਨੂੰ ਲੱਗਦਾ ਲੋੜ ਨਹੀਂ ਹੁੰਦੀ, ਜਾਂ ਤਾਂ ਹੁੰਦੀ ਹੈ ਜਾਂ ਨਹੀਂ ਹੁੰਦੀ। ਤੁਸੀਂ ਪੈਦਾ ਨਹੀਂ ਕਰ ਸਕਦੇ ਇਸ ਚੀਜ਼ ਨੂੰ, ਜਾਂ ਤਾਂ ਤੁਹਾਡੇ ਅੰਦਰ ਹੈ ਜਾਂ ਨਹੀਂ ਹੈ। ਮੈਨੂੰ ਲੱਗਦਾ ਪੈਦਾ ਕਰਨ ਦੀ ਲੋੜ ਵੀ ਨਹੀਂ, ਜੇ ਨਹੀਂ ਹੈ ਤਾਂ ਵੀ ਠੀਕ ਹੈ, ਕੋਈ ਗੱਲ ਨਹੀਂ, ਇਹਦੇ ਨਾਲ ਕੁਝ ਬਦਲ ਨਹੀਂ ਜਾਣਾ। ਇਹ ਅੰਦਰ ਤੁਹਾਡੇ ਹੈ ਜਾਂ ਨਹੀਂ ਹੈ। ਸੋ ਤੁਸੀਂ ਜਿੱਦਾਂ ਦੇ ਹੈਗੇ, ਠੀਕ ਹੈ ਉਦਾਂ ਦੇ।
ਕੀ ਬਾਤ ਹੈ! ਨੀਰੂ, ਉਹ ਮੋਮੈਂਟ ਮੈਂ ਤੁਹਾਡੇ ਤੋਂ ਜਾਣਨਾ ਚਾਹੂੰਗਾ, ਹੈ ਨਾ? ਤੁਸੀਂ ਖੜੇ ਸੀ, ਸਾਰੇ ਦੇਖ ਰਹੇ ਸੀਗੇ, ਐਂਡ I ਨੋ ਕਿ ਉਹ ਕਿੱਡੀ ਵੱਡੀ ਚੀਜ਼ ਹੁੰਦੀ ਹੈ ਜਦ ਤੁਹਾਡੇ ਨਾਲ ਦਾ ਤੁਹਾਨੂੰ ਅਪਰੀਸ਼ੀਏਟ ਕਰੇ। ਨਾ ਕਲਾਕਾਰਾਂ ਵਾਸਤੇ ਬਾਕੀ ਸਭ ਕੁਝ ਪਿੱਛੇ ਰਹਿ ਜਾਂਦਾ ਹੈ ਜਦ ਇੱਕ ਛੋਟਾ ਜਿਹਾ ਵੀ ਅਪਰੀਸੀਏਸ਼ਨ ਮਿਲਦਾ ਤਾਂ ਛੋਟੇ ਜਿਹੀ ਵੀ ਕੋਈ ਗੱਲ ਹੁੰਦੀ ਹੈ ਨਾ, ਕਿਉਂਕਿ ਤੁਹਾਨੂੰ ਤਾਂ ਕਰੋੜਾਂ ਲੋਕ ਪਿਆਰ ਕਰਦੇ ਨੇ, ਲੇਕਿਨ ਸਟੇਜ ਦੇ ਉੱਤੇ ਜਦ ਤੁਹਾਡੇ ਕੋ ਸਟਾਰ ਤੁਹਾਨੂੰ ਉਸ ਤਰ੍ਹਾਂ ਦੀ ਗੱਲ ਕਹਿ ਰਹੇ ਨੇ, I want to know that moment. I ਤਾਂ ਗੋਟ ਇਮੋਸ਼ਨਲ ਯਾਰ।
ਹੈਲੋ, ਓਕੇ, ਹਾਂ, it's working. Well, ਪਹਿਲਾਂ ਤਾਂ ਮੈਂ ਆਲਰੇਡੀ ਇਮੋਸ਼ਨਲ ਸੀ ਉੱਥੇ ਆ ਕੇ ਐਂਡ ਐਨਰਜੀ ਫੀਲ ਕਰਕੇ ਜੋ ਕੁਝ ਚੱਲ ਰਿਹਾ ਸੀ, ਕਿਉਂਕਿ it's like for first generation Indians, ਅਸੀਂ ਕਾਫੀ ਉੱਥੇ ਰੇਸਿਜ਼ਮ ਫੇਸ ਕੀਤੀ ਹੈ growing up, and ਮਤਲਬ ਮੇਰੇ ਹਸਬੰਡ ਦੀ ਇੱਕ ਸਟੋਰੀ, ਉਹਨਾਂ ਦੇ ਜੋ ਗ੍ਰੈਂਡਫਾਦਰ ਆ ਹੀ, ਉਹ ਮੇਰੀ ਬੇਟੀਆਂ ਨੂੰ ਦੱਸ ਦਿੰਦੇ ਆ ਕਿ ਜਦੋਂ ਉਹਨਾਂ ਦੇ ਗ੍ਰੈਂਡਫਾਦਰ ਸਾਹਿਬ ਉਹਨਾਂ ਨੂੰ ਲੈ ਕੇ ਪਾਰਕ ਜਾਂਦੇ ਹੁੰਦੇ ਸੀ ਨਾ, It's okay. ਕੁਝ ਗੋਰੇ ਆ ਕੇ ਨਾ ਉਹਨਾਂ ਦੀ ਪਗੜੀ ਨੂੰ ਆਏ ਹੱਥ ਲਾ ਕੇ ਮਤਲਬ ਸਿੱਟ ਦਿੰਦੇ ਸੀ ਆਏ, and like he still remembers that till today. ਤਾਂ ਹੀ he always stands up for everything. But ਉਸ ਦਿਨ ਜਦੋਂ ਅਸੀਂ ਸਾਰੇ ਉੱਥੇ ਪਹੁੰਚੇ, ਕਿਉਂਕਿ we've grown up seeing that, like we were, ਤੂੰ ਜਾਣ ਕੇ ਕਰਦਾ, <laughs> we were We were ਇੰਨੇ ਇਮੋਸ਼ਨਲ ਹੋ ਗਏ ਸੀ ਸਾਰੇ, ਮਤਲਬ ਜੋ ਕਿਉਂਕਿ ਮੈਂ ਕਦੀ ਕਨਸਰਟ ਗਈ ਨਹੀਂ।
ਨਹੀਂ, know that. I also cried that day.
ਮੈਂ ਇੱਕ ਕਨਸਰਟ ਸੀ ਪ੍ਰਿੰਸ ਦਾ, ਇੱਕ ਬਰੂਸ ਸਪ੍ਰਿੰਗਸਟੀਨ, ਤੀਜਾ ਮੇਰਾ ਕਨਸਰਟ ਦਿਲਜੀਤ ਜੀ ਦਾ ਸੀ, and I really wanted to go, and my husband said ਕਿ ਮੈਂ ਤੈਨੂੰ ਕਦੀ ਆਈ ਨਹੀਂ ਦੇਖਿਆ। I was just like vibing and dancing like ਮੈਂ ਉਹ ਐਕਸਪੈਕਟ ਨਹੀਂ ਕਰ ਰਹੀ ਸੀ, ਐਂਡ ਜਦੋਂ ਉਹਨਾਂ ਨੇ ਉਹ ਮਤਲਬ ਮੇਰੇ ਲਈ ਕਿਹਾ, I was
Really, ਹੈ ਨਾ? It was heart touching.
Of course.
It was.
Even my family was crying, so it was so beautiful.
ਨਾ?
So again, thank you.
ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ।
Thank
ਉਹ ਮੋਮੈਂਟਸ ਜਿਹੜੇ ਨੇ ਦਿਲਜੀਤ ਭਾਜੀ, ਜਿਹੜੇ ਤੁਸੀਂ ਸਾਨੂੰ ਦਿੱਤੇ ਨੇ ਨਾ ਪਿਛਲੇ ਟਾਈਮ ਦੇ ਵਿੱਚ ਤੇ।